ਹਾਂਜੀ ਹਾਂਜੀ, ਬਿਲਕੁਲ। ਹਾਂਜੀ, ਛੁੱਟੀਆਂ ਤਾਂ ਹੋ ਗਈਆਂ, ਦੇਖੋ ਕਿੱਥੇ ਜਾਂਦੇ ਹਾਂ। ਕਿਹਾ ਤਾਂ ਹੋਇਆ ਦੋ ਤਿੰਨ ਦਿਨ ਲਈ ਕਿਤੇ ਚਲੇ ਜਾਵਾਂਗੇ। ਹਾਂਜੀ, ਬਾਕੀ ਠੀਕ ਹੈ, ਵਧੀਆ। ਤੁਸੀਂ ਸੁਣਾਓ? ਥੱਲੇ ਨਾ ਬੈਲ ਵੱਜੀ ਲੱਗਦੀ ਹੈ ਭੈਣ ਜੀ, ਮੈਂ ਤੁਹਾਡੇ ਨਾਲ ਬਾਅਦ 'ਚ ਗੱਲ ਕਰਦੀ ਹਾਂ, ਮੈਂ ਦੇਖਾਂ ਕੌਣ ਆਇਆ।
हेलो मासी, कैसे हो आप?
ਮੈਂ ਠੀਕ ਹਾਂ ਗਗਨ, ਤੂੰ ਇੱਥੇ?
हाँ, मुझे छुट्टियां हो गई थी तो मैं आ गई।
ਤੂੰ ਇਕੱਲੀ ਆਈ ਹੈ?
हाँ, मैं अकेली आई हूँ।
ਕਾਹਦੇ ਤੇ ਆਈ ਹੈ ਤੂੰ?
मैंने कैब बुक कर ली थी और कैब में आ गई।
ਅੱਛਾ, ਚੱਲ ਆ ਜਾ ਫਿਰ, ਤੂੰ ਅੰਦਰ ਏਸੀ ਔਨ ਕਰ, ਮੈਂ ਤੇਰੇ ਲਈ ਪਾਣੀ ਲੈ ਕੇ ਆਨੀ ਆ।
ठीक है।
ਲੈ ਗਗਨ। ਕਿੰਨਾ ਕੁ ਟਾਈਮ ਲੱਗ ਗਿਆ ਤੈਨੂੰ ਆਉਣ 'ਚ?
टाइम तो कुछ ज़्यादा नहीं लगा, एक डेढ़ घंटे में ही पहुंच गई।
ਅੱਛਾ, ਦਿੱਲੀ ਤੋਂ ਆਉਣ ਨੂੰ ਤੈਨੂੰ ਇੱਕ ਡੇਢ ਘੰਟਾ ਹੀ ਲੱਗਿਆ?
दिल्ली से? दिल्ली से कहाँ से आई हूँ, यहीं से तो आई हूँ, पंजाब से। अच्छा अच्छा, आप मुझे छेड़ रहे हो क्योंकि मैं हिंदी बोल रही हूँ ना।
ਹਾਂ, ਤੇ ਤੈਨੂੰ ਛੇੜਨਾ ਹੀ ਹੈ, ਤੂੰ ਪੰਜਾਬ 'ਚ ਰਹਿ ਕੇ ਹਿੰਦੀ ਬੋਲਦੀ ਐ, ਪੰਜਾਬੀ ਬੋਲਿਆ ਕਰ।
मासी, अब ना मॉडर्न टाइम है और हर कोई इंग्लिश और हिंदी में ही बात करना प्रेफर करता है और पंजाबी तो कोई बोलता ही नहीं है। और आप ना मेरे से लिखवा लो कि आने वाले टाइम में सब लोग पंजाब में भी ना हिंदी और इंग्लिश में ही बात करेंगे, पंजाबी में तो कोई बात ही नहीं करेगा।
ਹੂੰ, ਤੇਰੀ ਗੱਲ ਵੀ ਸਹੀ ਹੈ ਗਗਨ, ਇਹਦੇ ਵਿੱਚ ਕਸੂਰ ਤੁਹਾਡਾ ਥੋੜ੍ਹੀ ਹੈ, ਤੁਹਾਡੇ ਮਾਂ-ਬਾਪ ਦਾ ਹੈ ਜਿਨ੍ਹਾਂ ਨੇ ਤੁਹਾਨੂੰ ਇੰਗਲਿਸ਼ ਸਕੂਲਾਂ ਵਿੱਚ ਲਾਇਆ, ਜਿੱਥੇ ਇੰਗਲਿਸ਼ ਤੇ ਹਿੰਦੀ ਬੋਲਣ ਨੂੰ ਕਹਿੰਦੇ ਨੇ, ਪੰਜਾਬੀ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ, ਪੰਜਾਬੀ ਨੂੰ ਤਾਂ ਕੋਈ ਪਹਿਲ ਹੀ ਨਹੀਂ ਦਿੰਦਾ। ਚੱਲ ਛੱਡ ਪਰਾਂ, ਆਪਾਂ ਕਿਹੜੀਆਂ ਗੱਲਾਂ ਲੈ ਕੇ ਬੈਠ ਗਏ। ਤੂੰ ਬੈਠ ਇੱਥੇ, ਮੈਂ ਤੇਰੇ ਲਈ ਕੁਝ ਬਣਾ ਕੇ ਲੈ ਕੇ ਆਨੀ ਆ। ਲੈ ਗਗਨ ਮੈਗੀ।
Thank you ਮਾਸੀ।
ਚਾਹ ਜਾਂ ਕੌਫੀ ਲੈ ਕੇ ਆਵਾਂ ਤੇਰੇ ਲਈ?
नहीं नहीं, चाय कॉफ़ी नहीं पीती मैं। कोल्ड ड्रिंक है आपके घर पे?
ਕੋਲਡ ਡਰਿੰਕ ਦੇਖ ਲੈਂਦੀ ਆ, ਵੈਸੇ ਅਸੀਂ ਤਾਂ ਕੋਲਡ ਡਰਿੰਕ ਪੀਂਦੇ ਨਹੀਂ। ਕੋਲਡ ਡਰਿੰਕ ਛੱਡ ਕੇ ਮੈਂ ਤੈਨੂੰ ਲੱਸੀ ਲਿਆ ਕੇ ਦੇਵਾਂ ਠੰਡੀ ਠੰਡੀ?
लस्सी? नहीं नहीं, लस्सी नहीं पीनी। अगर कोल्ड ड्रिंक है तो ले आओ, वरना ठंडा पानी दे दो आप।
ਚੱਲ ਠੀਕ ਆ, ਮੈਂ ਦੇਖਦੀ ਆ, ਲੈ ਕੇ ਆਈ। ਆ ਲੈ ਕੋਲਡ ਡਰਿੰਕ। ਹੋਰ ਸੁਣਾ ਫਿਰ, ਘਰ ਸਭ ਠੀਕ ਹੈ?
घर पे तो सब बढ़िया, सब अच्छे हैं।
ਠੀਕ ਹੈ, ਤੇ ਫਿਰ ਮੈਨੂੰ ਸ਼ਾਮ ਲਈ ਵੀ ਦੱਸ ਦੇ, ਮੈਂ ਤੇਰੇ ਲਈ ਕੀ ਬਣਾਵਾਂ ਸ਼ਾਮ ਨੂੰ।
शाम को आप कुछ भी बना लेना अच्छा सा। अब तो वैसे भी पंद्रह दिन मैं यहीं पे हूँ।
ਅੱਛਾ, ਫਿਰ ਤਾਂ ਬਹੁਤ ਵਧੀਆ। ਚੱਲ ਠੀਕ ਹੈ, ਤੂੰ ਹੁਣ ਮੈਗੀ ਖਾ ਲੈ ਤੇ ਥੋੜ੍ਹੀ ਦੇਰ ਆਰਾਮ ਕਰ ਲੈ। ਮੇਰਾ ਥੋੜ੍ਹਾ ਜਿਹਾ ਕੰਮ ਪਿਆ, ਮੈਂ ਉਹ ਕਰਕੇ ਫਿਰ ਤੈਨੂੰ ਮਿਲਦੀ ਹਾਂ ਆ ਕੇ।
ठीक है मासी।
ਹੋਰ ਫਿਰ ਗਗਨ, ਕੀ ਦੇਖੀ ਜਾਂਦੀ ਐ?
कुछ नहीं मासी, मैं तो ये वीडियो देख रही थी, वो जो सोशल मीडिया इन्फ्लुएंसर नहीं है, उसका मर्डर हुआ है, कंचन कुमारी।
ਅੱਛਾ ਅੱਛਾ, ਉਹ ਕਮਲ ਕੌਰ?
हाँ।
ਉਹਦਾ ਕਿਹਨੂੰ ਨਹੀਂ ਪਤਾ, ਸਭ ਪਾਸੇ ਰੋਲਾ ਪਿਆ ਪਿਆ। ਅੱਜ ਕੱਲ ਵੈਸੇ ਮੈਂ ਤੈਨੂੰ ਸਹੀ ਗੱਲ ਦੱਸਾਂ, ਕੁੜੀਆਂ ਦਾ ਵੀ ਨਾ ਬੇੜਾ ਗਰਕ ਹੋਇਆ ਪਿਆ ਹੈ। ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਵੀਡੀਓ ਨਾ ਬਣਾਓ, ਵੀਡੀਓ ਬਣਾਓ, ਪਰ ਵੀਡੀਓ ਬਣਾਉਣ ਦੇ ਨਾਲ ਨਾਲ ਨਾ ਆਪਣੇ ਪਹਿਰਾਵੇ ਦਾ, ਆਪਣੀ ਬੋਲਬਾਣੀ ਦਾ ਵੀ ਧਿਆਨ ਰੱਖੋ। ਤੇ ਇੱਕ ਗੱਲ ਹੋਰ ਗਗਨ, ਇੱਥੇ ਮੈਂ ਕਸੂਰ ਵੀਡੀਓ ਬਣਾਉਣ ਵਾਲੇ ਦੇ ਨਾਲ ਨਾਲ ਵੀਡੀਓ ਦੇਖਣ ਵਾਲੇ ਦਾ ਵੀ ਗਿਣਦੀ ਹਾਂ, ਜਿਹੜਾ ਕਿ ਉਹਦੀ ਵੀਡੀਓ ਦੇਖਦਾ ਤੇ ਉਹਨੂੰ ਫੋਲੋ ਕਰਦਾ।
हाँ मासी, ये तो मैंने भी सुना इसमें कि उसके चार लाख फॉलोअर थे।
ਹੂੰ, ਉਹ ਤਾਂ ਹੈ, ਪਰ ਮੈਂ ਨਾ ਹੁਣ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਆਪਾਂ ਕੋਈ ਵੀ ਆ ਵੀਡੀਓ ਐਦਾਂ ਦੀ ਬਣਾਈਏ ਜਿਹਦੇ ਨਾਲ ਸਮਾਜ ਨੂੰ ਸੇਧ ਮਿਲ ਸਕੇ।
हम्म, वो तो है मासी। चलो आप छोड़ो इन बातों को, और बताओ आप अब ठीक रहते हो?
ਹਾਂ, ਮੈਂ ਠੀਕ ਹਾਂ।
और कहीं घूमने का प्लान नहीं बनाया आपने?
ਨਹੀਂ ਨਹੀਂ, ਘੁੰਮਣ ਦਾ ਤੇ ਕੋਈ ਪਲਾਨ ਨਹੀਂ ਹੈ। ਹੁਣ ਤੂੰ ਆ ਗਈ ਹੈ, ਹੁਣ ਆਪਾਂ ਵੈਸੇ ਕਿੱਥੇ ਜਾਣਾ। ਹਾਂ, ਜੇ ਕੋਈ ਪਲਾਨ ਬਣੇਗਾ ਤੇ ਤੈਨੂੰ ਨਾਲ ਲੈ ਕੇ ਚੱਲਾਂਗੇ।
ठीक है मासी। ये तो अब हो गया, अब मैं ये डायग्राम कैसे बनाऊं? वैसे तो मेरे पास कुछ भी नहीं है, तो मैं ये डायग्राम कैसे बनाऊंगी? मैं पूछ के आती हूँ। अ, मासी आपके पास कंपास होगी?
ਕੰਪਸ ਉਹ ਕੀ ਹੁੰਦੀ ਹੈ?
अरे वो प्रकार।
ਅੱਛਾ ਅੱਛਾ, ਪ੍ਰਕਾਰ, ਉਹ ਮੇਰੇ ਕੋਲ ਨਹੀਂ ਹੈਗੀ, ਅੰਦਰ ਮਨਪ੍ਰੀਤ ਬੈਠਾ, ਉਹਨੂੰ ਜਾ ਕੇ ਪੁੱਛ ਲੈ।
पूछती हूँ। आपके पास कंपास है?
ਕੰਪਸ ਉਹ ਕੀ ਹੁੰਦਾ?
प्रकार।
ਪ੍ਰਕਾਰ ਪ੍ਰਕਾਰ ਤਾਂ ਨਹੀਂ ਹੈਗੀ। ਪ੍ਰਕਾਰ ਦੀ ਕੀ ਲੋੜ ਪੈ ਗਈ ਤੁਹਾਨੂੰ?
वो मैंने एक डायग्राम बनाना था तो चाहिए मुझे।
ਓਕੇ, ਮੈਂ ਤੁਹਾਨੂੰ ਦੱਸਦਾ, ਜਦੋਂ ਸਕੂਲ ਵਿੱਚ ਅਸੀਂ ਡਾਇਗਰਾਮ ਬਣਾਉਣਾ ਹੁੰਦਾ ਸੀ ਨਾ, ਪ੍ਰਕਾਰ ਸਾਡੇ ਕੋਲ ਨਹੀਂ ਸੀ ਹੁੰਦੀ, ਫਿਰ ਅਸੀਂ ਕੜਾ ਲੈ ਕੇ ਕੜੇ ਦੀ ਸਹਾਇਤਾ ਨਾਲ ਹੀ ਇਹਨੂੰ ਰਾਊਂਡ ਲਗਾ ਲੈਂਦੇ ਸੀ, ਇੱਦਾਂ ਚੱਕਰ ਬਣਾ ਲੈਂਦੇ ਸੀਗੇ।
हम्म, पर अब कड़ा तो नहीं है मेरे पास, आप मुझे अपना कड़ा दे दोगे?
ਮੈਂ ਕੜਾ ਨਹੀਂ ਦੇ ਸਕਦਾ। ਜਦੋਂ ਮੈਂ ਛੋਟਾ ਹੁੰਦਾ ਸੀ ਉਦੋਂ ਤਾਂ ਮੈਂ ਕੜਾ ਲਾ ਲੈਂਦਾ ਸੀਗਾ, ਉਸ ਤੋਂ ਬਾਅਦ ਮੈਂ ਕਦੇ ਲਾਇਆ ਨਹੀਂ ਕੜਾ ਆਪਣਾ।
पर मुझे ज़रूरत है, मैं अपना काम करके आपको वापस कर दूँगी।
ਨਹੀਂ, ਮੈਂ ਕੜਾ ਨਹੀਂ ਦੇ ਸਕਦਾ।
नहीं, थोड़े टाइम के लिए चाहिए, मैं वापस कर दूँगी आपका कड़ा।
ਅਰੇ ਮੈਂ ਨਹੀਂ ਦੇ ਸਕਦਾ ਕੜਾ। ਔਰ ਨਹੀਂ, ਮੈਂ ਕੜਾ ਨਹੀਂ ਦੇਣਾ, ਬਸ ਨਹੀਂ ਦੇਣਾ।
ਉਹ ਕੀ ਹੋ ਗਿਆ, ਕਾਹਦਾ ਰੋਲਾ ਪੈ ਰਿਹਾ?
मैं
ਮਾਤਾ ਦੇਖੋ, ਆਹ ਕਹਿ ਰਹੇ ਕਿ ਮੇਰੇ ਕੋਲ ਕੜਾ ਨਹੀਂ ਹੈਗਾ।
ਗਗਨ, ਤੇਰੇ ਕੋਲ ਕੜਾ ਨਹੀਂ ਹੈਗਾ? ਕੱਲ ਤੂੰ ਆਈ ਸੀ, ਤੂੰ ਕਹਿੰਦੀ ਸੀ ਮੈਂ ਪੰਜਾਬ ਦੀ ਆ, ਮੈਂ ਪੰਜਾਬ ਤੋਂ ਆਈ ਆ, ਤੇ ਪੰਜਾਬੀ ਹੋ ਕੇ ਤੇਰੇ ਹੱਥ ਵਿੱਚ ਕੜਾ ਹੀ ਨਹੀਂ ਹੈਗਾ।
नहीं मासी, ऐसी बात नहीं है, कड़ा तो मेरे पास था, पर वो ना काफ़ी हैवी लग रहा था तो मैंने उतार दिया, और अब मैंने दो तीन साल से पहना भी नहीं है।
ਵਾਹ ਗਗਨ, ਦੋ ਤਿੰਨ ਸਾਲ ਤੋਂ ਤੂੰ ਕੜਾ ਹੀ ਨਹੀਂ ਪਾਇਆ, ਤੈਨੂੰ ਕੜੇ ਦਾ ਇੰਨਾ ਭਾਰ ਲੱਗਿਆ।
ਵਾਹ ਤੇਰੇ! ਚੱਲ ਤੂੰ ਇਦਾਂ ਕਰ, ਤੂੰ ਕੋਈ ਨਾ ਹੋਰ ਕੰਮ ਕਰ ਲੈ, ਸ਼ਾਮ ਨੂੰ ਤੈਨੂੰ ਪ੍ਰਕਾਰ ਲਿਆ ਦਿਆਂਗੇ। ਤੇ ਨਾਲੇ ਇੱਕ ਗੱਲ ਹੋਰ, ਸ਼ਾਮ ਨੂੰ ਨਾ ਮੈਨੂੰ ਯਾਦ ਕਰਾਈ, ਮੈਂ ਤੈਨੂੰ ਇੱਕ ਚੀਜ਼ ਦਿਖਾਣੀ ਹੈ।
ठीक है मासी। मासी, आपने सुबह बोला था कि आपने शाम को मुझे कुछ दिखाना है, तो आपने क्या दिखाना था?
ਹਾਂ, ਬਸ ਮੇਰੀ ਸਬਜ਼ੀ ਤਾਂ ਬਣ ਗਈ, ਚੱਲ ਦਿਖਾਨੀ ਆ ਤੈਨੂੰ। ਆ ਜਾ, ਆ ਜਾ, ਬੈਠ ਜਾ, ਇੱਥੇ ਬੈਠ। ਆ ਦੇਖ।
जरा मुझे बचा ले, मुझे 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 मार डालेंगे ये। खत्म कर दो इसे। और ना। नेताजी, ये तो मोना सरदार है, मार डालो इसे भी।
ਦੇਖ ਗਗਨ, ਇਹ ਉੱਨੀ ਸੌ ਚੁਰਾਸੀ ਦੀ ਵੀਡੀਓ ਹੈ, ਜਦੋਂ ਦਿੱਲੀ ਦੇ ਵਿੱਚ ਦੰਗੇ ਹੋਏ ਸੀ। ਤੈਨੂੰ ਪਤਾ ਜਦੋਂ ਦੰਗੇ ਹੋਏ ਆ, ਉਦੋਂ ਸਿੱਖਾਂ ਨੂੰ ਚੁਣ ਚੁਣ ਕੇ ਮਾਰਿਆ ਗਿਆ। ਜਿਹਦੇ ਵੀ ਸਿਰ ਤੇ ਦਸਤਾਰ ਹੁੰਦੀ ਸੀ, ਉਹਨੂੰ ਮਾਰ ਦਿੰਦੇ ਸੀ। ਤੇ ਉਦੋਂ ਫਿਰ ਨਾ ਕਈ ਮਾਵਾਂ ਨੇ ਆਪਣੇ ਬੱਚਿਆਂ ਦੇ ਘਰ 'ਚ ਹੀ ਕੇਸ ਕੱਟ ਦਿੱਤੇ ਤਾਂ ਕਿ ਉਹਨਾਂ ਨੂੰ ਬਚਾਇਆ ਜਾ ਸਕੇ, ਪਰ ਫਿਰ ਵੀ ਉਹ ਮਾਰੇ ਗਏ। ਪਤਾ ਕਿਉਂ?
क्यों मासी?
ਕਿਉਂਕਿ ਬੇਸ਼ੱਕ ਉਹਨਾਂ ਦੇ ਵਾਲ ਕੱਟ ਦਿੱਤੇ ਸੀ, ਪਰ ਉਹਨਾਂ ਦੇ ਹੱਥ ਵਿੱਚ ਪਾਏ ਹੋਏ ਕੜੇ ਤੋਂ ਉਹਨਾਂ ਦੀ ਪਹਿਚਾਣ ਹੋਈ ਕਿ ਉਹ ਸਿੱਖ ਨੇ, ਪੰਜਾਬੀ ਨੇ। ਇਸੇ ਲਈ ਮੈਂ ਤੈਨੂੰ ਕਹਿ ਰਹੀ ਹਾਂ ਕਿ ਹੱਥ ਵਿੱਚ ਕੜਾ ਪਾਇਆ ਹੋਣਾ ਬਹੁਤ ਜ਼ਰੂਰੀ ਹੈ। ਕੜੇ ਨਾਲ ਹੀ ਤਾਂ ਸਾਡੀ ਪਹਿਚਾਣ ਹੈ ਕਿ ਅਸੀਂ ਪੰਜਾਬੀ ਹਾਂ। ਤਾਂ ਹੀ ਮੈਂ ਤੈਨੂੰ ਇਹ ਵੀਡੀਓ ਦਿਖਾਈ ਹੈ। ਸੋ ਬੱਚੇ, ਹੁਣ ਜਲਦੀ ਕੋਸ਼ਿਸ਼ ਕਰੀ, ਕੜਾ ਲਈ ਤੇ ਹੱਥ 'ਚ ਪਾ ਲਈ ਤੇ ਉਹਨੂੰ ਲਾਈ ਨਾ।
ठीक है मासी। मासी, मैं ना तैयार हो गई हूँ, अब आप भी तैयार हो जाओ।
ਤਿਆਰ ਹੋ ਜਾ, ਕਿੱਥੇ ਚੱਲਣਾ?
वो ना मैंने मार्केट से कुछ सामान लेना था और साथ में मैं सोच रही हूँ कि मैं कड़ा भी ले लूँगी।
ਅੱਛਾ, ਕੜਾ ਲੈਣਾ, ਸ਼ਾਬਾਸ਼। ਕੋਈ ਗੱਲ ਨਹੀਂ, ਬਸ ਮੇਰਾ ਵੀ ਕੰਮ ਹੋਇਆ ਹੋਇਆ, ਚਲਦੇ ਹਾਂ ਆਪਾਂ, ਮੈਂ ਪਰਸ ਚੱਕ ਲਾਂ।
ठीक है।
ਚੱਲ।
ਮਾਸੀ, ਆਹ ਦੇਖੋ, ਮੈਂ ਇੱਕ ਪੈਨ ਆਰਡਰ ਕੀਤਾ ਸੀ ਅਤੇ ਆ ਗਿਆ।
ਹੂੰ, ਵਾਹ, ਇਹਦੇ ਤੇ ਤਾਂ ਊੜਾ ਐੜਾ ਲਿਖਿਆ। ਉਹ ਨਾਲੇ ਤੂੰ ਪੰਜਾਬੀ ਬੋਲੀ।
ਹਾਂ, ਮੈਂ ਹੁਣ ਥੋੜ੍ਹੀ ਥੋੜ੍ਹੀ ਪੰਜਾਬੀ ਨਾ ਸਿੱਖ ਲਈ ਹੈ।
ਵਧੀਆ,
मैं ਹੁਣ यूट्यूब से भी काफ़ी कुछ सीख रही हूँ।
ਵਾਹ, ਸ਼ਾਬਾਸ਼, ਇਹ ਤਾਂ ਬਹੁਤ ਵਧੀਆ ਗੱਲ ਹੈ ਕਿ ਤੂੰ ਪੰਜਾਬੀ ਸਿੱਖ ਰਹੀ ਹੈ। ਗਗਨ, ਗਗਨ,
ਹਾਂਜੀ ਮਾਸੀ।
ਇੱਧਰ ਆ ਬੇਟੇ ਮੇਰੇ ਕੋਲ, ਮੇਰੀ ਗੱਲ ਸੁਣ।
ਹਾਂਜੀ ਮਾਸੀ ਜੀ।
ਆ ਦੇਖ ਬੇਟੇ, ਤੇਰੇ ਲਈ ਮੈਂ ਸੂਟ ਲਿਆ ਸੀ, ਸੋਹਣਾ ਦੇਖ।
ਵਾਹ, ਇਹ ਤਾਂ ਬਹੁਤ ਸੋਹਣਾ ਹੈ, ਇਹਦਾ ਤਾਂ ਰੰਗ ਵੀ ਬਹੁਤ ਸੋਹਣਾ ਹੈ।
ਜੇ ਤੈਨੂੰ ਪਸੰਦ ਆ ਤਾਂ ਫਿਰ ਤੈਨੂੰ ਸੀ ਦਿਆਂ?
ਹਾਂ ਹਾਂ, ਮੈਨੂੰ ਤਾਂ ਬਹੁਤ ਪਸੰਦ ਆਏ, ਤੁਸੀਂ ਮੈਨੂੰ ਸੀ ਦਿਓ। ਤੁਸੀਂ ਇੱਦਾਂ ਕਰੋ, ਇਹ ਨਾ ਤੁਸੀਂ ਮੈਨੂੰ ਅੱਜ ਹੀ ਸੀ ਦਿਓ, ਤਾਂ ਕਿ ਜਦੋਂ ਡੈਡੀ ਪਰਸੋਂ ਆਉਣਗੇ ਨਾ, ਤਾਂ ਮੈਂ ਇਹੀ ਸੂਟ ਪਾਊਂਗੀ।
ਚੱਲ ਠੀਕ ਹੈ, ਫਿਰ ਮੈਂ ਤੈਨੂੰ ਅੱਜ ਹੀ ਇਹ ਸੂਟ ਸੀ ਦਿੰਦੀ ਹਾਂ। ਹਾਂਜੀ, ਇਹ ਤਾਂ ਚੱਲਦਾ ਹੀ ਰਹਿੰਦਾ ਬੱਚਿਆਂ ਦਾ, ਅੱਜ ਕੱਲ੍ਹ ਇੱਦਾਂ ਹੀ ਹੈ।
ਹੋਰ ਸਭ ਠੀਕ ਠਾਕ, ਪਰਿਵਾਰ ਸਭ ਠੀਕ ਹੈ?
ਹਾਂਜੀ ਹਾਂਜੀ, ਵਧੀਆ, ਠੀਕ ਹੈ।
ਤੇ ਭਾਜੀ ਕਿੱਥੇ ਨੇ ਅੱਜ?
ਉਹ ਉਹਨਾਂ ਦੀ ਜਰਾ ਮੀਟਿੰਗ ਸੀਗੀ, ਉੱਥੇ ਗਏ ਨੇ।
ਤੇ ਗਗਨ?
ਗਗਨ ਆਂਦੀ ਹੋਣੀ, ਬਸ ਤਿਆਰ ਹੁੰਦੀ ਸੀ। ਗਗਨ,
ਹਾਂਜੀ।
ਆ ਜਾ ਬੇਟੇ, ਪਾਪਾ ਆ ਗਏ ਤੇਰੇ।
ਹਾਂਜੀ, ਆਈ। ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਬੇਟਾ, ਕੀ ਹਾਲ ਚਾਲ ਹੈ?
ਮੈਂ ਠੀਕ ਹਾਂ, ਤੁਸੀਂ ਦੱਸੋ?
ਠੀਕ ਹੈ ਬੇਟਾ, ਅੱਜ ਪੰਜਾਬੀ ਸੂਟ ਪਾਇਆ, ਕਿਹਨੇ ਲੈ ਕੇ ਦਿੱਤਾ ਹੈ?
ਹਾਂਜੀ। ਇਹ ਮੈਨੂੰ ਮਾਸੀ ਨੇ ਲੈ ਕੇ ਦਿੱਤਾ।
ਅੱਛਾ, ਮਾਸੀ ਨੇ ਲੈ ਕੇ ਦਿੱਤਾ। ਓਏ, ਤੂੰ ਪੰਜਾਬੀ ਬੋਲਣ ਲੱਗ ਗਈ?
ਹਾਂਜੀ।
ਪੰਜਾਬੀ ਤੈਨੂੰ ਕਿਹਨੇ ਸਿਖਾਈ ਹੈ?
ਪੰਜਾਬੀ ਵੀ ਮੈਨੂੰ ਮਾਸੀ ਨੇ ਹੀ ਸਿਖਾਈ ਹੈ।
ਅੱਛਾ, ਮਾਸੀ ਨੇ ਸਿਖਾਈ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਮੇਰੀ ਕੁੜੀ ਨੂੰ ਪੰਜਾਬੀ ਸਿਖਾਈ।
ਧੰਨਵਾਦ ਵਾਲੀ ਕਿਹੜੀ ਗੱਲ ਹੈ ਜੀ, ਜਿੰਨਾ ਕੁ ਮੇਰੇ ਕੋਲ ਹੋ ਸਕਿਆ ਓਨਾ ਕੁ ਮੈਂ ਕੀਤਾ। ਵੈਸੇ ਵੀ ਆਪਣਾ ਵੱਡਿਆਂ ਦਾ ਫਰਜ਼ ਬਣਦਾ ਕਿ ਆਪਾਂ ਆਪਣੇ ਬੱਚਿਆਂ ਨੂੰ ਪੰਜਾਬ ਤੇ ਪੰਜਾਬੀਅਤ ਨਾਲ ਜੋੜੀਏ।
ਉਹ ਤਾਂ ਹੈ ਜੀ।